ਸੇਵਾ ਗਿਰੂ ਸਾਹਿਬ ਜੀ ਟਿਲੰਗ ਕਰਦੂ ਜਮਹਲਾ ਪੰਜਵਾ ਤੁਜ ਦਿਨ ਦੂਜਾ ਨਹੀਂ ਕੋਏ ਤੁੰ ਕਰ ਤਰ ਕਰ ਸੋਏ ਵੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਬ ਨਾਨਕ ਏਕ ਤਉ ਦੇਨੇ ਦੁਜਾ ਨਹੀਂ ਕੋਇ ਵਾਹ ਤੂੰ ਕਰ ਤੋਰ ਕਰਿ ਸੋਏ ਤੇਰਾ ਜੋਰ ਤੇਰੀ ਮਨ ਟੇਕ ਸਦਾ ਸਦਾ ਜਗ ਨਾਨਕ ਏਕ ਸਭ ਉਪਰ ਪਰਮ ਦਾ ਘਰ ਹੈ ਏਹੀ ਟਿਕ ਤੇਰਾ ਹਦਾਰਾ ਰਹਾ ਗਗ ਦੇ ਉੱਚ ਆਪਾ ਜੋ ਜਦ ਸੇ ਵਹਿ ਤਨ ਬਹੁ ਦੁੱਖ ਨਾ ਹੈ ਗੁਰ ਪ੍ਰਸਾਦ ਨਾਮਿਕ ਗੁਣ ਗਾ ਹੈ ਜੋ ਜਿ ਸੇ ਸੋ ਤੇਰਾ ਰੂਪ ਗੁਣ ਨਿਦਾਨ ਗੋਬਿੰਦ ਅਨੂਪ ਸਿਮਰ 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 ਜਨ ਸੋਏ ਨਾਨਕ ਕਰਮ ਪ੍ਰਾਪਤ ਹੋਏ ਜਿਨ ਜਪਿਆ ਤਿਸ ਕੋ ਬਲਹਾਰ ਤਿਸ ਕੇ ਸੰਗ ਤਰੇ ਸੰਸਾਰ ਕਹੋ ਨਾਨਕ ਪ੍ਰਭ ਲੋਚਾ ਪੂਰਾ ਸੰਤ ਜਨਾ ਕੀ ਬਚੋ ਦੂਰ ਜਿਨ ਜਪਿਆ ਕਿਸ ਕੋ ਬਗਹੜ ਤਿਸਕੇ ਸੰਤ ਦਰੇ ਸੰਸਾਰ ਕਉ ਨਾਨਕ ਪ੍ਰਭ ਲੋ ਜਾਪੂਰ ਸੰਤ ਜਨਾ ਕੀ ਬਚੋ ਦੂਰ ਵਾਰੀ ਗਾ ਖੰਸਾ ਬਾਈ ਜੀ ਜੀ ਪਤੇ